ਬਾਈ ਇੱਧਰ ਟਿਕਟ ਵਾਲਾ ਕੋਈ ਹੈ ਨਹੀਂਗਾ। ਹਰਪਾਲ, ਉਧਰ ਟ੍ਰੇਨ ਵੀ ਆ ਕੇ ਖੜ ਗਈ, ਉਹ ਖੜੀ ਆ ਸਾਹਮਣੇ ਟ੍ਰੇਨ, ਤੇ ਟਿਕਟ ਵਾਲਾ ਕੋਈ ਹੈ ਨਹੀਂਗਾ। ਕੀ ਕਰਕੇ ਹੁਣ ਹੈਂ? ਅਸੀਂ ਬਾਈ ਅੰਬਾਲਾ ਸ਼ਹਿਰ ਚ ਉਤਰ ਗਏ, ਪਰ ਉਤਰਨਾ ਸੀ ਅਸੀਂ ਅੰਬਾਲਾ ਕੈਂਟ ਚ। ਉੱਥੋਂ ਗੱਡੀ ਕਾਲਕਾ ਨੂੰ ਜਾਂਦੀ ਆ, ਉੱਥੋਂ ਹੀ ਸ਼ਿਮਲੇ ਨੂੰ ਜਾਂਦੀ ਹੈਗੀ, ਇੱਥੋਂ ਨਹੀਂ ਜਾਂਦੀ। ਤੇ ਹੁਣ ਅਸੀਂ welcome Ambala cantt. ਉਦੋਂ ਦੇ ਸਾਨੂੰ ਦੋ ਨੰਬਰ ਤੇ ਗਿਆ ਰੇੜੀਆਂ ਵਾਲਾ ਤਾਂ ਇੱਥੇ ਦੱਸਦਾ ਦੁਸਦਾ ਕੋਈ ਨਹੀਂ ਨਾ, ਅਸੀਂ ਆਪ ਫੋਨ ਤੇ ਚੈੱਕ ਕੀਤਾਗਾ। ਤੇ ਕਹਿੰਦੇ ਦੋ ਨੰਬਰ ਤੇ ਟ੍ਰੇਨ ਆਊਗੀ। ਦੋ ਨੰਬਰ ਤੇ ਮੂੰਹ ਚੱਕੀ ਐ ਖੜੀ ਰਹੇ ਅੱਡੀ। ਪੁੱਛਿਆ ਵੀ ਸੀਗਾ ਬਾਵਾ ਤੋਂ, ਰੇੜੀਆਂ ਵਾਲੇ ਤੋਂ ਪੁੱਛਿਆ ਸੀ, ਕਹਿੰਦੇ ਇੱਥੇ ਹੀ ਆਊਗੀ। ਜਦੋਂ ਜਮਾ ਆਏ ਉਹ, ਅਸੀਂ ਉਹਦੇ ਵਿੱਚ ਚੜ੍ਹ ਕੇ ਟ੍ਰੇਨ ਦੇ ਵਿਚਾਲੇ ਖੜ ਕੇ, ਸਾਨੂੰ ਕਹਿੰਦੇ ਕਿੱਧਰ ਮੂੰਹ ਚੱਕਿਆ ਸੀ? ਉੱਥੋਂ ਫੇਰ ਇੱਕ ਵਾਰੀ ਕਨਫਰਮ ਕੀਤਾ, ਕਹਿੰਦੇ ਤਾਂ ਹੋਰ ਪਾਸੇ ਜਾਂਦੀ ਆ। ਭੱਜ ਕੇ ਉਤਰੇ ਥੱਲੇ, ਉਤਰ ਕੇ ਫੇਰ ਪਤਾ ਕੀਤਾ, ਫਿਰ ਕਹਿੰਦੇ ਸੱਤ ਨੰਬਰ ਤੇ ਖੜੀ ਹੈ। ਜਦੋਂ ਨੂੰ ਹੁਣ ਸੱਤ ਨੰਬਰ ਤੇ ਆਏ, ਟ੍ਰੇਨ ਟੱਪ ਗਈ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ ਮਾਤਾ, ਹੁਣ ਦੱਸ, ਗੁੱਡ ਮਾਰਨਿੰਗ ਹੋ ਗਈ, ਕੀ ਕਰਨਾ ਸਵੇਰੇ ਸਵੇਰੇ? ਕੱਲ ਵੀ ਪਾਣਾ ਤਾਂ ਕਹਿੰਦੀ ਪਾਣੀ ਪਿਆ ਕੇ ਜਾ ਮੱਝਾਂ ਨੂੰ, ਤੇ ਅੱਜ ਵੀ ਕਹਿੰਦੀ ਪਾਣੀ ਪਿਆ ਕੇ ਤੇ ਨਵਾ ਕੇ ਜਾ। ਮਾਤਾ ਦਾ ਥੋੜਾ ਜਿਹਾ ਸਰੀਰ ਕੰਡਮ ਹੈਗੀ, ਕੰਡਮ ਚੱਲੀ ਜਾਂਦੀ ਹੈ, ਦਵਾਈ ਦਵਾਈ ਦਵਾਉਣੇ ਨੂੰ ਕੋਈ। ਲਓ ਜੀ, ਨਮਾ ਕੇ ਗੱਡੀਆਂ ਦੋਨੇ ਲਾਤੀਆਂ ਅੰਦਰ। ਅੱਜ ਹੈਗਾ ਜੀ ਸੰਡੇ। ਸੰਡੇ ਨੂੰ ਵੈਸੇ ਤਾਂ ਸਾਨੂੰ ਛੁੱਟੀ ਨਹੀਂ ਮਿਲਦੀ, ਪਰ ਮੈਂ ਤੇ ਹਰਪਾਲ ਨੇ ਜਾਣਾ ਸੀਗਾ, ਇਸ ਕਰਕੇ ਅੱਜ ਅਸੀਂ ਛੁੱਟੀ ਲੈ ਲਈ। ਛੁੱਟੀਆਂ ਵੀ ਲਈਆਂ ਅਸੀਂ ਸੱਤ ਦਿਨਾਂ ਦੀਆਂ, ਚਾਹੇ ਚਾਰ ਦਿਨਾਂ 'ਚ ਮੁੜਿਆ ਅੱਗੇ, ਚਾਹੇ ਪੰਜ ਦਿਨਾਂ 'ਚ ਮੁੜਿਆ ਅੱਗੇ। ਜਾਂਦੇ ਆ ਟੂਰ ਅਸੀਂ ਸ਼ਾਮ ਤੱਕ, ਡੀਕੇ ਵੀ ਨਾਲ ਹੈਗਾ, ਤੇ ਲਈਆਂ ਸੱਤ ਛੁੱਟੀਆਂ ਅੱਜ ਅਸੀਂ। ਤੇ ਹੁਣ ਕੋਈ ਕਰ ਲਈਏ ਮਾੜੀ ਮੋਟੀ ਆਪਦੀ ਸੈਟਿੰਗ, ਰੋਟੀ ਪਾਣੀ ਖਾਂਦੇ ਆ ਨਹਾ ਨੂੰ ਕੇ। ਹਾਂ ਖਪੱਚੀ, ਹਰਪਾਲ ਆ ਗਿਆ ਜੀ। ਚਲੀਏ ਹਰਪਾਲ ਫਿਰ ਆਪਾਂ ਦੋਨੇ। ਬਾਰਾਂ ਵੱਜ ਗਏ ਬਾਈ, ਪੂਰਾ ਤਿੱਖੜ ਦੁਪਹਿਰਾ ਗਾ, ਪਰ ਡੀਕੇ ਨੇ ਫੇਰ ਨਹੀਂ ਫੋਨ ਚੱਕਿਆ। ਸਵੇਰ ਦੇ ਨੇ ਮੈਂ ਉਹਨੂੰ ਪੰਜਾਹ ਸੱਠ ਫੋਨ ਲਾਤੇ, ਹਰਪਾਲ ਨੇ ਵੀ ਬਹੁਤ ਫੋਨ ਲਾਏ, ਨਾ ਫੋਨ ਚੱਕਦਾ, ਨਾ ਮੈਸੇਜ ਦੇਖਦਾ, ਕੁਝ ਨਹੀਂ ਕਰਦਾ ਬੰਦਾ। ਹਾਂ ਨਾ ਹੀ ਦੱਸਦੇ ਉਹਨੂੰ। ਐਤਵਾਰ ਦਾ ਉਹਨੂੰ ਸੰਡੇ ਦਾ ਪੱਕਾ ਕਿਹਾ ਹੋਇਆ ਸੀ ਵੀ ਆਪਾਂ ਜਾਣਾਗਾ, ਪਹਿਲਾਂ ਗੱਲ ਵੀ ਹੋਈ ਆ ਉਹਦੇ ਨਾਲ ਪੱਕੀ। ਅੱਜ ਉਹਨੇ ਹਾਂ ਨਾ ਦੱਸਦਾ, ਨਾ ਨਾ ਦੱਸਦਾਗਾ। ਹਾਰ ਕੇ ਅੱਕ ਕੇ ਤੇ ਮੈਂ ਤੇ ਹਰਪਾਲ ਦੋਨੇ ਹੀ ਚੱਲਿਆ। ਜਾਣਾ ਤਾਂ ਅਸੀਂ ਚਾਰ ਜਣੇ ਸੀ, ਦੋਨੇ ਹੀ ਚੱਲੇ ਆ। ਮੈਂ ਤਾਂ ਕਹਿਣਾ ਯਾਰ ਜਿੱਧਰ ਜਾਵੇ ਬੰਦਾ ਇਕੱਲਾ ਹੀ ਆ, ਬਾਹਲਾ ਸਾਥ ਕਿਸੇ ਦਾ ਕਰੇ ਹੀ ਨਾ ਹਰਪਾਲ, ਕਿਉਂ?
ਚੱਲ ਫਿਰ।
ਕਿਸੇ ਦੇ ਬਾਹਲਾ ਨਾ ਨਿਰਭਰ ਨਾ ਹੋਵੇ।
ਚੱਲ, ਜੈ ਬਾਬੇ ਦੀ।
ਜੈ ਬਾਬਿਆਂ ਦੀ ਕਹਿ ਕੇ ਜੈ ਭੋਲੇ ਕਰਦੇ ਭੋਲੇ। ਬੂਟ ਬਾਟ ਸਾਡੇ ਰੈਡੀ ਆ। ਗਰਮੀ ਮਰਾਂਗੇ ਹਰਪਾਲ ਬੂਟਾਂ 'ਚ। ਮੈਂ ਚੱਪਲਾਂ ਵੀ ਲੈਣੀਆਂ ਅਜੇ ਉੱਤੋਂ ਸਟੋਰ ਤੋਂ, ਅਜੇ ਚੱਕਣੀਆਂ ਚੱਪਲਾਂ ਕੱਲ ਸਲੀਪਰ ਜੇ ਲਏ ਹੈਗੇ।
ਚੱਪਲਾਂ ਉੱਤੋਂ ਲਵਾਂਗੇ। ਤੂੰ ਲੈਣੀ ਆ?
ਓਨਲੀ ਪੰਜ ਸੌ ਬ్రో, ਉਹ ਵੀ ਤਨਖਾਹ ਤੇ ਕੱਟਣਗੇ, ਇੰਨੇ ਨਹੀਂ ਮਹਿੰਗੇ ਮੈਂ ਲੈਂਦਾ ਨਹੀਂ ਸੀਗਾ।
ਚੱਲ ਬਠਿੰਡੇ ਤੋਂ ਲੈਣੇ, ਨਾਲ ਟੀ-ਸ਼ਰਟਾਂ ਲੈਣਾ ਨਾਲ ਕਮਾ ਲੈਣਾ।
ਚੱਲ। ਟਾਈਮ ਬਾਈ ਇੱਕ ਵੱਜ ਗਿਆ, ਪੂਰਾ ਜਮਾ ਸਿਰੇ ਵਾਲਾ ਸਿਖਰ ਦੁਪਹਿਰ ਹੈਗਾ, ਤੇ ਮੇਰਾ ਟੋਟਲ ਮੱਚ ਜੂ ਗਰਮੀ ਨਾਲ। ਪਰਨਾ ਵੀ ਨਹੀਂ ਮੈਨੂੰ ਕੋਈ ਧਿਆਇਆ।
ਆ ਲੈ ਲੈ ਲੈ।
ਮੈਂ ਤੇ ਹਰਪਾਲ ਦੋਨੋਂ ਸੰਤ ਤੁਰ ਪਏ। ਹਰਪਾਲ, ਮਾੜਾ ਨੁਕਸਾਨ ਹੋ ਗਿਆ ਯਾਰ।
ਚੱਲ।
ਆ ਯਾਰ ਮੈਂ ਕੰਨ ਚਲਾਉਣ ਲੱਗਾ ਸੀ, ਡਿੱਗ ਪਿਆ, ਕਦੇ ਲਾਏ ਨਹੀਂ ਨਾ ਮੈਂ। ਚੁੜ ਗਿਆ ਉਹ। ਚੱਲੀ ਜਾਂਦਾ ਗਾਣਾ, ਖੜ ਖੜ ਚੱਲਦਾ।
ਇੱਧਰ ਪਾਸੇ ਲਾ,
ਕਿੱਧਰ? ਇੱਧਰ
ਉਧਰ ਲਾ, ਉਧਰਲੇ ਕੰਨ ਚ ਲੱਗੂ ਇਹ।
ਖੜ ਗਿਆ ਗਾਣਾ,
ਤੇ ਲਾ ਲੈਣਾ ਫਿਰ, ਤੇਰੇ ਕੰਨ ਹੀ ਨਹੀਂ ਹੈੱਡਫੋਨ ਲਾਉਣ ਵਾਲੇ।
ਗਾਣਾ ਤਾਂ ਚੱਲੀ ਜਾਂਦਾ, ਚੱਲ ਪਿਆ। ਮੈਂ ਤੇ ਹਰਪਾਲ ਬਾਈ ਡੀਕੇ ਦੇ ਘਰੇ ਪਹੁੰਚ ਗਏ, ਡੀਕੇ ਦੇ ਬਾਹਰ 'ਚ ਖੜੇ ਆਂਗੇ। ਮੈਂ ਤਾਂ ਹਰਪਾਲ ਨੂੰ ਕਿਹਾ ਸੀ ਵੀ ਬਥੇਰੇ ਫੋਨ ਲਾ ਲਏ, ਰਹਿਣ ਦੇ, ਹੁਣ ਨਹੀਂ ਆਪਾਂ ਨੂੰ ਲੈ ਕੇ ਆਂਦੇ, ਪਰ ਇਹ ਮੰਨਿਆ ਨਹੀਂ, ਕਹਿੰਦਾ ਇੱਕ ਵਾਰੀ ਹੋਰ ਚੱਲ ਉਹ ਤੋਂ ਪੁੱਛ। ਚੱਲ ਚੱਲ ਭਾਈ ਤੜਵਾ ਲੈਨੇ ਮੂੰਹ, ਇੱਕ ਵਾਰੀ ਹੋਰ ਪੁੱਛ ਲਾ ਜਾ ਜਾ ਕੇ ਆ। ਕੀ ਸਮਾਚਾਰ ਮਿਲਿਆ ਡੀਕੇ ਦਾ?
ਉਹ ਤਾਂ ਕਹਿੰਦਾ ਹਰਿਦੁਆਰ ਗਿਆ ਹੋਇਆ।
ਡੀਕੇ ਕੇ ਘਰੇ ਆਏ ਬਾਈ ਤੇ ਡੀਕੇ ਗਿਆ ਹਰਿਦੁਆਰ। ਨਾ ਉਹਨੇ ਕੋਈ ਦੱਸਿਆ, ਨਾ ਸਾਨੂੰ ਕੁਛ ਨਹੀਂ ਕੀਤਾ। ਅਸੀਂ ਫੋਨ ਲਾਈ ਜਾਂਦੇ ਹਾਂ, ਨਾ ਹੀ ਫੋਨ ਚੱਕਦਾਗਾ। ਘਰੇ ਆਏ ਤੋਂ ਪਤਾ ਲੱਗਿਆ ਵੀ ਹਰਿਦੁਆਰ ਗਿਆ। ਚੱਲ ਬਾਈ, ਤੇ ਚਾਰ ਵਜਣ ਵਾਲੇ ਆ ਜੇ, ਅਸੀਂ ਬਠਿੰਡੇ ਹੀ ਪਹੁੰਚਾਂਗੇ। ਇੱਕ ਛੁੱਟੀ ਤਾਂ ਸਾਡੀ ਇੱਥੇ ਹੀ ਲੰਘ ਗਈ। ਕਦੇ ਨਥਾਣੇ ਵਾਗੇ, ਕਦੇ ਡੀਕੇ ਕੇ ਘਰੇ ਵਾਗੇ, ਕਦੇ ਇਹਦੇ ਪਿੰਡ ਸੇਮੇ ਵਾਗੇ, ਅਸੀਂ ਫਿਰਦੇ ਰਹੇ ਆਊਟਲੈਟ 'ਚ। ਚੱਪਲਾਂ ਲੈਣ ਗਏ, ਉਹ ਵੀ ਨਹੀਂ ਮਿਲੀਆਂ ਤੇ ਘਰੋਂ ਵੀ ਨਹੀਂ ਲਿਆਂਦੀਆਂ। ਬਠਿੰਡਾ ਧੋਬੀ ਬਾਜ਼ਾਰ। ਜੇ ਮੈਨੂੰ ਐਂ ਪਤਾ ਹੁੰਦਾ ਬਾਈ ਵੀ ਸਲੀਪਰ ਜੇ ਆਊਟਲੈਟ ਚੋਂ ਨਹੀਂ ਮਿਲਣੇ ਜਾਂ ਮੈਨੂੰ ਨਹੀਂ ਦੇਣੇ, ਉਹਨਾਂ ਨੇ ਦਿੱਤੇ ਹੀ ਨਹੀਂ, ਮਿਲ ਤਾਂ ਜਾਂਦੇ ਆ, ਵੱਧ ਪੈਸੇ ਮੈਂ ਲਾਉਣੇ ਨਹੀਂ ਸੀ, ਸਾਡੇ ਵਾਲੇ ਸਟੋਰ ਤੋਂ ਮਿਲੇ ਨਹੀਂ ਤਾਂ ਪਰ ਅਸੀਂ ਘਰੋਂ ਹੀ ਰਿਲੈਕਸ ਦੀਆਂ ਚੱਪਲਾਂ ਜਿਹੜੀਆਂ ਘਸੀਆਂ ਦੀਆਂ ਉਹ ਹੀ ਚੱਕ ਲਿਆਉਂਦੇ। ਹੁਣ ਇੱਥੋਂ ਨਾ ਤਾਂ ਅਸੀਂ ਟੀ-ਸ਼ਰਟ ਲੈਣੀ ਆ ਇੱਕ ਅੱਧੀ, ਮੈਂ ਤੇ ਹਰਪਾਲ ਨੇ, ਨਾਲੇ ਫਿਰ ਚੱਪਲਾਂ ਲੈਣੀਆਂ ਪੈਣੀਆਂ, ਚੱਪਲਾਂ ਚੱਪਲੀਆਂ। ਬਠਿੰਡੇ ਪਹੁੰਚਦੇ ਪਹੁੰਚਦੇ ਅਸੀਂ ਬਾਈ
ਮੈਨੂਅਲ ਬਿੱਲ ਦਿੱਤਾ ਅਗਲਿਆਂ ਨੇ,
ਮੈਨੂਅਲ ਵੇਲੇ ਸਤਾਰਾਂ ਸੌ ਦੇ ਤਾਂ ਕੱਪੜੇ ਲੈ ਲਏ। ਹਰਪਾਲ, ਮੈਨੂੰ ਲੱਗਦਾ ਨਹੀਂ ਆਪਾਂ ਬਾਹਲੀ ਦੂਰ ਪਹੁੰਚਾਂਗੇ।
ਅੱਧੇ ਚੋਂ ਮੁੜ ਕੇ ਆਵਾਂਗੇ ਆਪਾਂ।
ਜਿ- ਜਿੱਥੇ ਬਾਈ ਸਾਡੇ ਕੋਲੇ ਪੈਸੇ ਖਤਮ ਹੋ ਗਏ, ਚਾਹੇ ਬਠਿੰਡੇ ਰੇਲਵੇ ਸਟੇਸ਼ਨ ਤੇ ਜਾ ਕੇ ਹੋ ਜਾਣ, ਅਸੀਂ ਬਸ ਉੱਥੇ ਹੀ ਮੁੜ ਆਵਾਂਗੇ।
ਹਾਂ,
ਫਿਰ ਹੁਣ ਜਦੋਂ ਸਾਡੇ ਕੋਲ ਐਂ ਪਤਾ ਲੱਗ ਗਿਆ ਨਾ ਵੀ ਇੰਨਾ ਕੁ ਕਿਰਾਇਆ ਰਹਿ ਗਿਆ ਵਾਪਸ ਆਉਣ ਜੋਗਾ, ਬਸ ਉੱਥੋਂ ਮੁੜ ਆਵਾਂਗੇ ਅਸੀਂ। ਜਿਹੜੀਆਂ ਚੀਜ਼ਾਂ ਅਸੀਂ ਘਰੋਂ ਲਿਆਉਣੀਆਂ ਸੀ ਬਾਈ, ਅਸੀਂ ਬਠਿੰਡੋਂ ਲਈ ਜਾਂਦੇ ਹਾਂ।
ਜੈਂਟਸ ਦਾਣੇ ਵਾਲੀ ਚਾਹੀਦੀ ਹੈ ਕਲਰ।
ਏ ਤੇਰੀਆਂ ਬਹਾਮਾਸ ਚੱਪਲ ਤੇਰੀ ਚੱਪਲੀ ਗੈਂਗ। ਦੋ ਜੋੜੇ ਦੋ ਜੋੜੇ ਚੱਪਲਾਂ ਦੇ ਲੈ ਲਏ ਬਾਈ ਪੰਜ ਸੌ ਵੀਹ ਰੁਪਏ ਲਾ ਕੇ ਸਾਡੇ ਉਹਦੇ ਤੇ। ਜੇ ਅਸੀਂ ਘਰੋਂ ਵੀ ਚੱਕ ਸਕਦੇ ਸੀ ਰਿਲੈਕਸ ਦੀਆਂ, ਪਰ ਮੈਨੂੰ ਐਸੀ ਸਟੋਰ ਤੋਂ ਲਊਂਗਾ, ਉੱਥੋਂ ਨਹੀਂ ਮੈਨੂੰ ਮਿਲੇਗਾ। ਜਿਹੜਾ ਬਹੁਤ ਵਧੀਆ ਨਹੀਂ ਲੱਗ ਰਿਹਾ, ਮਤਲਬ ਕਿ ਪੰਜ ਸੌ ਵੀਹ ਰੁਪਏ ਲਾ ਕੇ। ਤੇ ਹਜੇ ਅਸੀਂ ਬਠਿੰਡਾ ਟੱਪੇ ਨਹੀਂ, ਰੁਪਈਆ ਦੋ ਹਜ਼ਾਰ ਪੱਚੀ ਸੌ ਲਾਤਾ ਸੀ।
ਪੱਚੀ ਸੌ
ਬਠਿੰਡਾ ਜੰਕਸ਼ਨ ਆਵਾਗਾ ਸਟੇਸ਼ਨ ਤੇ। ਹੈਲੋ ਡੀਅਰ, ਪੰਦਰਾਂ ਮਿੰਟ ਹੋ ਗਏ ਬਈ ਹਰਪਾਲ ਨੂੰ ਲਾਈਨ 'ਚ ਖੜੇ ਨੂੰ, ਨੇੜੇ ਹੀ ਯਾਰ। ਚੱਲ ਹਰਪਾਲ, ਅੜਤੀ ਲਾਟਰੀ ਦਿਖਾਈ ਮਾੜੀ। ਟਿਕਟ ਟਿਕਟ ਕਿੰਨੇ ਦਿੱਤੀ ਆ?
ਆਪਣੇ ਲੱਗੇ ਆ ਦੋ ਸੌ, ਆਪਣ ਡੇਢ ਸੌ ਦੀ ਟਿਕਟ ਲੱਗੇ ਦੋਨਾਂ ਦੀ,
ਦੋਨਾਂ ਦੀ ਡੇਢ ਸੌ ਦੀ ਟਿਕਟ ਆ? ਕੀ ਗੱਲ ਹੈ?
ਇੱਕ ਸੌ ਸੱਠ ਰੁਪਏ।
ਬਠਿੰਡਾ ਟੂ ਅੰਬਾਲਾ ਬਾਈ ਇੱਕ ਸੌ ਸੱਠ। ਉਹ ਕਿੰਨੇ ਸਟੇਸ਼ਨ ਤੇ ਖੜੀ ਆ, ਕਿਹੜੇ ਤੇ ਪੁੱਛਿਆ ਕੁਛ? ਪੰਜ ਵੱਜ ਕੇ ਦਸ ਮਿੰਟਾਂ ਤੇ ਟ੍ਰੇਨ ਤੁਰੀ ਸੀ ਬਈ ਬਠਿੰਡਿਓਂ ਤੇ ਟਾਈਮ ਹੋ ਗਿਆ ਹੁਣ ਸੱਤ ਵੱਜ ਗਏ, ਪੰਜ ਮਿੰਟ ਰਹਿੰਦੇ ਸੱਤ ਵਜੇ ਤੇ। ਤੇ ਦਿਨ ਪੂਰਾ ਖੜਾ, ਸੂਰਜ ਪੂਰਾ ਵੱਡਾ। ਪਤਾ ਨਹੀਂ ਕਿੱਧਰ ਖੇਤਾਂ 'ਚ ਰੋਕਤੀ, ਪਤਾ ਨਹੀਂ ਇਹ ਕਿਹੜਾ ਸਟੇਸ਼ਨ ਹੈਗਾ,
ਕੀ ਹੋ ਗਿਆ, ਪੈਂਚਰ ਹੋ ਗਈ?
ਪਤਾ ਨਹੀਂ। ਹੋ ਜਾਂਦਾ ਟੀਟੀ ਟੀਟੀ ਸਾਹਿਬ। ਅੰਬਾਲਾ ਪਹੁੰਚ ਗਏ, ਟਾਈਮ ਹੋ ਗਿਆ ਸਵਾ ਨੌ। ਪਹੁੰਚਣ ਦਾ ਟਾਈਮ ਸੀਗਾ ਪੌਣੇ ਨੌ, ਪਰ ਹੋ ਗਏ ਸਵਾ ਨੌ। ਮਾੜਾ ਮੋਟਾ ਅੱਗੇ ਪਿੱਛੇ ਤੁਹਾਨੂੰ ਪਤਾ ਟ੍ਰੇਨ ਤਾਂ ਹੋ ਹੀ ਜਾਂਦੀ ਹੈਗੀ। ਬਠਿੰਡੇ ਚੜ੍ਹੇ ਸੀ ਅਸੀਂ ਪੰਜ ਵੱਜ ਕੇ ਦਸ ਮਿੰਟਾਂ ਤੇ ਟ੍ਰੇਨ ਚੱਲੀ ਸੀਗੀ। ਤੇ ਹੁਣ ਇੱਥੋਂ ਕਾਲਕਾ ਜਾਊਗੀ ਟ੍ਰੇਨ ਜਾਂ ਸ਼ਿਮਲੇ ਜਾਊ ਸਿੱਧੀ, ਉਹ ਪਤਾ ਕਰਕੇ ਫਿਰ ਅਸੀਂ ਕੁਝ ਖਾਣੇ ਪੀਣੇ ਹੈਗੇ, ਭੁੱਖ ਲੱਗੀ ਪਈ ਆ। ਪੂਛਤਾਛ ਇਨਕੁਆਇਰੀ, ਪੁੱਛ ਗਿੱਛ ਨਹੀਂ ਲਿਖਿਆ ਪੰਜਾਬੀ। ਚੱਲ ਪੁੱਛ ਪੁੱਛ ਲਾ,
ਕਿਹਨੂੰ ਪੁੱਛਾਂ?
ਹੈ ਨਹੀਂ ਕੋਈ। ਸੌਰੀ ਬਈ ਯਾਰ, ਪੁੱਛ ਲਾ।
ਮੈਂ ਅੰਦਰ ਵੜ ਜਾਂਦਾ, ਮੈਨੂੰ ਪੁੱਛ ਲੈ।
ਆ ਗਿਆ ਬਾਈ, ਆ ਗਿਆ। ਅਸੀਂ ਬਾਈ ਅੰਬਾਲਾ ਸ਼ਹਿਰ ਚ ਉਤਰ ਗਏ, ਪਰ ਉਤਰਨਾ ਸੀ ਅਸੀਂ ਅੰਬਾਲਾ ਕੈਂਟ ਚ। ਉੱਥੋਂ ਗੱਡੀ ਕਾਲਕਾ ਨੂੰ ਜਾਂਦੀ ਆ, ਉੱਥੋਂ ਹੀ ਸ਼ਿਮਲੇ ਨੂੰ ਜਾਂਦੀ ਹੈਗੀ, ਇੱਥੋਂ ਨਹੀਂ ਜਾਂਦੀ। ਤੇ ਹੁਣ ਅਸੀਂ ਦੁਬਾਰੇ ਟਿਕਟ ਲੈ ਰਹੇ ਆ। ਕਿੱਥੋਂ ਦੀ ਬਾਬਾ? ਅੰਬਾਲਾ, ਅੰਬਾਲਾ ਕੈਂਟ ਦੀ। ਹੁਣ ਅੰਬਾਲਾ ਅਸੀਂ ਸ਼ਹਿਰ 'ਚ ਉੱਥੇ ਸਟੇਸ਼ਨ ਤੇ ਆ। ਬਾਈ ਇੱਧਰ ਟਿਕਟ ਵਾਲਾ ਕੋਈ ਹੈ ਨਹੀਂਗਾ। ਹਰਪਾਲ, ਉਧਰ ਟ੍ਰੇਨ ਵੀ ਆ ਕੇ ਖੜ ਗਈ, ਉਹ ਖੜੀ ਆ ਸਾਹਮਣੇ ਟ੍ਰੇਨ, ਤੇ ਟਿਕਟ ਵਾਲਾ ਕੋਈ ਹੈ ਨਹੀਂਗਾ। ਕੀ ਕਰਕੇ ਹੁਣ ਹੈਂ? ਉਹ ਆ ਗਿਆ ਬਾਈ, ਆ ਗਿਆ।
ਅਸੀਂ ਅੱਗੇ ਲੰਘ ਜੀ ਸਿੱਧਾ ਹੀ ਆ, ਜਲਦੀ ਕਰ ਦੇ ਦੋ ਹੀ ਵੀਹ ਰੁਪਏ ਖੁੱਲੇ ਗਿਆ।
ਨਾ ਹੈ ਨਹੀਂ, ਵੀਹ ਰੁਪਏ ਖੁੱਲੇ ਹੈ ਨਹੀਂ। ਲੈ ਬਾਈ, ਬਾਈ ਵੀ ਭੱਜ ਕੇ ਆਇਆ, ਕਹਿੰਦਾ ਟ੍ਰੇਨ ਖੜੀ ਆ, ਜਾਓ ਜਲਦੀ ਜਲਦੀ। ਨਹੀਂ
Thank you sir,
ticket ticket ਤਾਂ ਲੈ ਲੈ,
thank you sir.
ਮਿਲ ਗਈ।
ਲੈ ਹਰਪਾਲ, ਜੇ ਬਾਈ ਕਿਸੇ ਨੇ ਆਇਆ ਹੋਣਾ ਸ਼ਿਮਲੇ ਜਾਣਾ, ਅੰਬਾਲਾ ਇੱਥੋਂ ਨਾ ਚੜ ਉਤਰੇ। ਪਿਛਲੀ ਟ੍ਰੇਨ 'ਚ ਬਾਈ ਅਸੀਂ ਜਮਾ ਲਾਸਟ ਡੱਬੇ 'ਚ ਸੀਗੇ, ਲਾਸਟ 'ਚ ਨਹੀਂ ਸੀਗੇ ਵੀ ਦੋ ਕੁ ਡੱਬੇ ਸੀਗੇ ਬਸ ਲਾਸਟ ਵਾਲੇ, ਉਹਨਾਂ 'ਚ ਸੀਗੇ। ਤੇ ਆਹ ਟ੍ਰੇਨ 'ਚ ਅਸੀਂ ਜਮਾ ਪਹਿਲੇ ਡੱਬੇ 'ਚ ਆ। ਆ ਮੂਹਰੇ ਇੰਜਨ ਹੀ ਆ ਬਸ, ਆਹ ਪਹਿਲਾ ਡੱਬਾ ਹੀ ਹੈਗਾ। ਆਹ ਪਹਿਲੀ ਬਾਰੀ ਹੈ ਇਹਦੀ ਚੜ੍ਹਨ ਵਾਲੀ। ਤੇ ਹੁਣ ਅਸੀਂ ਪਹੁੰਚ ਗਏ ਅੰਬਾਲਾ ਕੈਂਟ। ਹਰਪਾਲ, ਹੁਣ ਪਤਾ ਲੱਗਦਾ ਨਾ ਵੀ ਅੰਬਾਲਾ ਆ ਗਿਆ। ਉੱਥੇ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ ਹੈਂ, ਜਿਹੜੇ ਹਿਸਾਬ ਨਾਲ ਅੰਬਾਲਾ ਦਾ ਨਾਮ ਆ।
ਇਹਨਾਂ ਡਰਾਈਵਰ ਦੇਖੀ ਕਿਹੜਾ?
ਡਰਾਈਵਰ ਕਿੱਥੋਂ ਆਉਂਦਾ ਡਰਾਈਵਰ? ਅਸੀਂ ਤੁਰ ਪਏ ਜੀ ਅੰਬਾਲਾ ਸ਼ਹਿਰ ਦੇ ਅੰਦਰ ਨੂੰ। ਅੱਗੇ ਲਿਖਿਆ ਹੋਇਆ ਅੰਮ੍ਰਿਤਸਰ ਕਰਨਾਲ। ਤੇ ਜਿਹੜੀ ਟਿਕਟ ਆ ਹਰਪਾਲ ਪੁੱਛ ਕੇ ਆਇਆਗਾ, ਇੱਥੋਂ ਜਾਊਗੀ ਟ੍ਰੇਨ ਹਰਪਾਲ ਕਾਲਕਾ ਤੱਕ, ਕਾਲਕਾ ਤੱਕ ਹਨਾ। ਤੇ ਟਿਕਟ ਮਿਲੂਗੀ ਬਾਰਾਂ ਵਜੇ ਤੋਂ ਬਾਅਦ। ਕਿੰਨੇ ਵਜੇ ਟ੍ਰੇਨ ਆ? ਕਿੰਨੇ ਵਜੇ ਟ੍ਰੇਨ ਆ?
ਸਵਾ ਇੱਕ ਵਜੇ।
ਸਵਾ ਇੱਕ ਵਜੇ ਟ੍ਰੇਨ ਆਊਗੀ ਇੱਥੇ ਅੰਬਾਲਾ ਕੈਂਟ 'ਚ। ਹਾਂ ਸਰ।
ਚਲੋ
ਨੀਲੂ ਕਾ ਢਾਬਾ, ਸ਼ਰਮਾ ਵੈਸ਼ਨੂ ਢਾਬਾ।
ਬੰਦੇ ਤਾਂ ਵੈਸ਼ਨੂੰ ਹੈ ਨਹੀਂ ਆਪਾਂ, ਪਰ ਰੋਟੀ ਖਾ ਲੈਣਾ ਵੈਸ਼ਨੂੰ।
ਇੱਧਰ ਚੱਲ ਗਏ ਨੀਲੂ ਦੇ ਢਾਬੇ ਚੱਲ।
ਇੱਥੇ ਚੱਲ।
ਸਟੇਸ਼ਨ ਤੋਂ ਬਾਹਰ ਆ ਕੇ ਸਿੱਧਾ ਬਈ ਜਮਾ ਆਇਆ ਸਾਹਮਣੇ ਨੱਕ ਦੀ ਸੇਧ ਨੂੰ ਜਮਾ। ਹਰਪਾਲ ਕਹਿੰਦਾ ਬਾਹਰ ਬਹਿ ਕੇ ਰੋਟੀ ਖਾਣੀ ਆ। ਚੱਲ ਹੁਣ ਤਾਂ ਟ੍ਰੈਫਿਕ ਘੱਟ ਹੈ, ਮਿੱਟੀ ਮੁੱਟੀ ਨਾ ਪਊਗੀ। ਹੈਂ, ਇੱਥੇ ਹੀ ਖਾਣੀ ਆ? Okay sir. ਕਿਵੇਂ ਲੱਗੀ ਹਰਪਾਲ ਅੰਬਾਲਾ ਸ਼ਹਿਰ ਦੀ ਦਾਲ ਮੱਖਣੀ? ਹੈਂ, ਵਧੀਆ ਬਣਾਈ ਆ? ਮੈਂ ਵੀ ਕਰਦਾ ਚੈੱਕ। Welcome Ambala cantt. ਆਹ ਪਤਾ ਨਹੀਂ ਬਾਈ ਕਿੱਧਰੋਂ ਆਈ ਆ ਟ੍ਰੇਨ, ਇਹ ਬਾਹਲੀ ਲੱਦੀ ਆਈ ਯਾਰ ਹਰਪਾਲ ਓਏ। ਹੈਂ,
ਆਪਾਂ ਨੂੰ ਤਾਂ ਲੰਮ ਕੇ ਚੜਨਾ ਪੈਣਾ ਪੈਣਾ ਨੂੰ।
ਗਾਹ ਹੀ ਪੈਂਦਾ ਇਹਦੇ ਚ ਤਾਂ।
ਉਹ ਫਿਰ ਕਿੱਧਰ ਨੂੰ ਤੁਰ ਪਿਆ? ਹੁਣ ਕੀ ਹੈ ਇੱਥੇ?
ਇੱਕ ਚਾਹ ਦਾ ਕੱਪ
ਤੇ ਹੁਣ ਤਾਂ ਪੀ ਕੇ ਗਏ ਆ।
ਉਹ ਬਾਹਲੀ ਸਵਾਦ ਚਾਹ ਹੈਗੀ, ਉਹ ਤੈਨੂੰ ਪਤਾ ਤਾਂ ਹੈਗਾ ਚਾਹ ਨਹੀਂ ਛੱਡਦੇ ਉਹਦੇ ਤਾਂ ਫਿਰ ਵੀ ਸਵਾਦ ਹੈ।
ਇੱਕ ਮਿੰਟ ਪਹਿਲਾਂ ਤਾਂ ਤੂੰ ਪੀ ਕੇ ਗਿਆ।
ਆਪ ਤਾਂ ਫੁਲਕੇ ਨਹੀਂ ਛੱਡਦੇ। ਚਾਹ ਬਹੁਤ ਸਵਾਦ ਆ ਬਾਈ, ਤੇ ਦਸ ਰੁਪਈਆਂ ਦਾ ਕੱਪ, ਤੀਹ ਰੁਪਈਆਂ ਦੀ ਅਸੀਂ ਚਾਹ ਪੀ ਗਏ। ਹਰਪਾਲ ਨੇ ਤਾਂ ਇੱਕ ਕੱਪ ਹੀ ਪੀਤਾ, ਮੈਂ ਦੋ ਪੀ ਗਿਆ। ਤੇ ਰੋਟੀ ਹਰਪਾਲ ਡੇਢ ਸੌ ਦੀ ਸੀਗੀ, ਡੇਢ ਸੌ ਦੀ ਰੋਟੀ ਖਾਣੀ। ਤੇ ਟਿਕਟ ਇਹਨਾਂ ਨੇ ਕਿਹਾ ਗਾ ਵੀ ਇੱਥੋਂ ਅੰਬਾਲੇ ਤੋਂ ਕਾਲਕਾ ਦੀ ਬਾਰਾਂ ਵਜੇ ਤੋਂ ਬਾਅਦ, ਬਾਰਾਂ ਵੱਜ ਕੇ ਪੰਜ ਸੱਤ ਮਿੰਟ ਹੋ ਗਏ। ਤੇ ਹੁਣ ਅਸੀਂ ਪਤਾ ਕਰਕੇ ਆਉਣਾ ਕਿੰਨੇ ਦੀ ਟਿਕਟ ਆ ਗਈ।
ਹੁਣ ਬਈ ਅਸੀਂ ਟਿਕਟ ਲਿਆਏ ਕਾਲਕਾ ਵਾਲੀ। ਹਰਪਾਲ, ਕਿੰਨੇ ਵਜੇ ਆਉਣੀ ਆ ਇਹ ਕਾਲਕਾ ਵਾਲੀ ਟ੍ਰੇਨ? ਕਿੰਨੇ ਵਜੇ ਆਊਗੀ? ਪੌਣੇ ਇੱਕ ਵਜੇ। ਪੌਣੇ ਇੱਕ ਆਊਗੀ ਬਈ। ਇਹਦੇ ਲੱਗਿਆ ਸਾਡੇ ਇੱਕ ਸੌ ਤੀਹ ਰੁਪਏ। ਪੌਣੇ ਇੱਕ ਤੋਂ ਲਾ ਲੂ ਚਾਰ ਪੰਜ ਵਜੇ ਹੈਂ। ਚੱਲ ਦੇਖਦੇ ਆਂਗੇ। ਕਾਲਕਾ ਤੋਂ ਬਾਅਦ ਸ਼ਿਮਲਾ, ਬਸ ਨੇੜੇ ਹੀ ਆਉਣ। ਅਸੀਂ ਕਾਲਕਾ ਵਾਲੀ ਟ੍ਰੇਨ ਆਊ ਬਾਈ ਸਾਡੀ ਦੋ ਨੰਬਰ ਤੇ। ਹੁਣ ਅਸੀਂ ਉੱਪਰੋਂ ਦੀ ਇੱਧਰ ਆਏ ਆ ਦੋ ਨੰਬਰ ਵੱਲ। ਆ ਜਾ ਪਿੱਦੀ ਭੈਣ, ਆ ਜਾ। ਭੁੱਚੋ ਮੰਡੀ, ਭੁੱਚੋ ਮੰਡੀ ਤਾਂ ਆਈ ਰਹਿਨੀ, ਆਉਂਦੀ ਆ ਜਾਨੀ ਆ। ਇੱਥੇ ਡੇਢ ਵੱਜ ਗਿਆ ਖੜਿਆਂ ਨੂੰ ਬਾਈ, ਡੇਢ ਵਜੇ ਆਈ ਆ ਅੰਬਾਲਾ ਕੈਂਟ ਤੋਂ ਕਾਲਕਾ, ਤੇ ਟ੍ਰੇਨ ਵੀ ਫੁੱਲ ਲੱਦੀ ਆਈ ਬਾਈ। ਪਰ ਹਰਪਾਲ, ਜੇ ਆਪਾਂ ਟਿਕਟ ਬੁੱਕ ਕਰਾਈ ਹੁੰਦੀ ਤਾਂ ਆਹ ਡੱਬਿਆਂ 'ਚ ਚੜ੍ਹਦੇ ਜਿਹੜੇ ਆ ਬੰਦ ਜੇ ਹੁਣ ਲੱਗੀ ਜਾਂਦੇ ਆ। ਹੁਣ ਆਪਾਂ ਨੂੰ ਇੱਕ ਦੋ, ਇੱਕ ਅੱਧਾ ਮੂਹਰਲਾ ਡੱਬਾ ਗਾ ਬਸ ਤੇ ਇੱਕ ਅੱਧਾ ਮਗਰ ਹੋਊ। ਭੀੜ ਵੀ ਫੁੱਲ ਹੋਊਗੀ, ਬਹੁਤ ਬੰਦੇ ਇਹਦੇ ਚੜ੍ਹਨ ਵਾਲੇ। ਇਹਦੇ ਤੇ ਤਾਂ ਆਪਾਂ ਚੜ੍ਹ ਨਹੀਂ ਸਕਦੇ, ਟਿਕਿੰਗ ਟਿਕਟ ਬੁੱਕ ਵਾਲੇ ਕੰਮ ਆ ਨਾ ਇਹ, ਜਿਹੜਾ ਆਪਾਂ ਕਰਾਈ ਨਹੀਂ। ਅਲੇ ਭਈਆ, ਮੁਝਸੇ ਗਲਤੀ ਹੋ ਗਈ ਭਈਆ। ਆਪਣੇ ਵਾਲਾ ਡੱਬਾ ਇੱਕ ਹੋਊ ਲਾਸਟ ਤੇ, ਜਮਾ ਐਂਡ ਤੇ। ਇਹ ਇਹ ਵੀ ਬੁਕਿੰਗ ਵਾਲੇ ਆ। ਚੱਲ ਬਾਬਾ ਅੱਗੇ ਬਾਹਰ ਕਰ ਜਾਣਾ ਪੜੇਗਾ ਕਾਲੀਆ। ਕਦੋਂ ਕਦੀ ਵਧੋ ਵਧੀ ਉਧਰ ਫਿਰ। ਹਾਂ ਇਧਰ ਮੈਨ ਆ ਜਾ ਉਸਤਾਦ ਜੀ।
ਹਾਂਜੀ ਹੈ।
ਆਹੀ ਹੈ, ਜਰਨਲ ਹੀ ਹੈ। ਹੈਂ, ਇਹਨੂੰ ਕਹਿੰਦੇ ਆ ਬਾਬਾ ਜਰਨਲ ਦੇ ਨਜ਼ਾਰੇ। ਚਲੋ ਚਲੋ ਬਾਈ, ਉਹ ਟ੍ਰੇਨ ਤਾਂ ਕਿਸੇ ਹੋਰ ਪਾਸੇ ਜਾਂਦੀ ਸੀ, ਸਾਨੂੰ ਤਾਂ ਕਿਸੇ ਨੇ ਦੱਸਿਆਗਾ। ਅਸੀਂ ਉਹ ਬਾਬਾ ਇੱਕ ਮਿੰਟ ਪਹਿਲਾਂ ਹੀ ਉਤਰ ਗਏ। ਹੁਣ ਕਹਿੰਦੇ ਸੱਤ ਨੰਬਰ ਤੇ ਖੜੀ ਆ ਕਾਲਕਾ ਵਾਲੀ ਟ੍ਰੇਨ। ਇੱਥੇ ਕੋਈ ਦੱਸਦਾ ਨਹੀਂ ਬਾਈ, ਘੱਟ ਵੱਧ ਹੀ ਪਤਾ, ਇੱਥੇ ਕੋਈ ਨਹੀਂ ਦੱਸਦਾ ਦੁਸਦਾ ਕਿਸੇ ਨੂੰ। ਹੁਣ ਬਾਈ ਅਸੀਂ ਰੋਹਤਾਂਗ ਵਾਲੇ ਜਾਲਾਂ ਦੇ ਵਿੱਚ ਦੀ ਲੰਘਣ ਲੱਗੇ। ਬਾਰਡਰ ਹੈਗਾ ਬਾਈ ਰੋਹਤਾਂਗ ਦਾ। ਅਸੀਂ ਪਹੁੰਚ ਗਏ ਰੋਹਤਾਂਗ। ਅਸੀਂ ਬਾਈ ਕਿਹੜਾ ਬਾਬਾ ਇਹ ਅੰਬਾਲਾ ਸਟੇਸ਼ਨ ਤੇ ਉਲਝ ਗਏ ਸੀ, ਆਏ ਨਹੀਂ ਹੋਈ ਗੱਲ। ਦੋਨੇ ਪਹਿਲੀ ਵਾਰੀ ਇਕੱਲੇ ਇਕੱਲੇ ਆਏ ਆ, ਨਾਲ ਤਾਂ ਬਥੇਰੇ ਵਾਰੀ ਆਏ ਆ। ਅਸੀਂ ਇੱਥੇ ਕਿੰਨੇ ਵਜੇ ਦੇ ਖੜੇ ਆ ਹਰਪਾਲ? ਆਪਾਂ ਨੌ ਸਾਢੇ ਨੌ ਪਹੁੰਚ ਗਏ ਸੀਗੇ, ਸਾਢੇ ਨੌ ਪਹੁੰਚ ਗਏ ਸੀ। ਦੁਆ ਕਹਿੰਦੇ ਇੱਕ ਵਜੇ ਟ੍ਰੇਨ ਆਊਗੀ ਕਾਲਕਾ ਵਾਲੀ।
ਬਾਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਤੋਂ ਬਾਅਦ ਟਿਕਟਾਂ ਹੋਣਗੀਆਂ।
ਹਾਂ, ਬਾਰਾਂ ਵਜੇ ਤੋਂ ਬਾਅਦ ਟਿਕਟਾਂ ਨੇ। ਬਾਰਾਂ ਵਜੇ ਟਿਕਟ ਲੈ ਲਈ ਇੱਕ ਸੌ ਤੀਹ ਰੁਪਈਆਂ ਦੀ। ਉਦੋਂ ਦੇ ਸਾਨੂੰ ਦੋ ਨੰਬਰ ਤੇ ਗਿਆ ਰੇੜੀਆਂ ਜਿਹੜਾ ਤਾਂ ਇੱਥੇ ਦੱਸਦਾ ਦੁਸਦਾ ਕੋਈ ਨਹੀਂ ਨਾ, ਅਸੀਂ ਆਪ ਫੋਨ ਤੇ ਚੈੱਕ ਕੀਤਾਗਾ। ਤੇ ਕਹਿੰਦੇ ਦੋ ਨੰਬਰ ਤੇ ਟ੍ਰੇਨ ਆਊਗੀ। ਦੋ ਨੰਬਰ ਤੇ ਮੂੰਹ ਚੱਕੀ ਐ ਖੜੀ ਰਹੇ ਅੱਡੀ। ਪੁੱਛਿਆ ਵੀ ਸੀਗਾ ਬਾਵਾ ਤੋਂ, ਰੇੜੀਆਂ ਵਾਲੇ ਤੋਂ ਪੁੱਛਿਆ ਸੀ, ਕਹਿੰਦੇ ਇੱਥੇ ਹੀ ਆਊਗੀ।
ਜਦੋਂ ਜਮਾ ਆਏ ਉਹ, ਅਸੀਂ ਉਹਦੇ ਵਿੱਚ ਚੜ੍ਹ ਗਏ, ਟ੍ਰੇਨ ਦੇ ਵਿਚਾਲੇ ਖੜ ਗਏ। ਸਾਨੂੰ ਕਹਿੰਦੇ ਕਿੱਧਰ ਮੂੰਹ ਚੱਕਿਆ ਸੀ? ਉੱਥੋਂ ਫੇਰ ਇੱਕ ਵਾਰੀ ਕਨਫਰਮ ਕੀਤਾ, ਕਹਿੰਦੇ ਤਾਂ ਹੋਰ ਪਾਸੇ ਜਾਂਦੀ ਆ। ਭੱਜ ਕੇ ਉਤਰੇ ਥੱਲੇ, ਉਤਰ ਕੇ ਫੇਰ ਪਤਾ ਕੀਤਾ, ਫਿਰ ਕਹਿੰਦੇ ਸੱਤ ਨੰਬਰ ਤੇ ਖੜੀ ਹੈ। ਜਦੋਂ ਨੂੰ ਹੁਣ ਸੱਤ ਨੰਬਰ ਤੇ ਆਏ, ਟ੍ਰੇਨ ਟੱਪ ਗਈ। ਡੇਢ ਪੌਣੇ ਦੋ ਤਾਂ ਹੁਣ ਬਚਿਆ ਪਿਆਗਾ ਤੇ ਹੁਣ ਟ੍ਰੇਨ ਆਊਗੀ ਹਰਪਾਲ ਸਾਢੇ ਅੱਠ ਸਵੇਰੇ। ਨਹੀਂ, ਆਪਾਂ ਸਵੇਰ ਨੂੰ ਸ਼ਿਮਲੇ ਐਂਟਰ ਹੋ ਜਾਂਦੇ ਹਨਾ।
ਹੁਣ ਤੇ ਇੱਥੇ ਬਾਬੇ ਨਾਲ ਆਸਾ ਲੈਣਾ ਪੈਣਾ।
ਹਾਂ, ਬਸ ਇੱਥੇ ਹੋ ਜਾਂਦੇ ਆ, ਟੇਢੇ ਦੇਖੀ ਜਾਊ।
ਚੱਲ।